ਬਾੜੀ ਵੀਡੀਓ ਕਰਨਾ ਸ਼ੇਅਰ ਕਰ ਲੱਗੇ ਆ ਇਹ ਗੁਰਤਾਰਾ ਸਗਰਾਣਾ ਸਾਹਿਬ ਦੇ ਅਗਲੇ ਪਾਸੇ ਤਰਨਤਾਰ ਰੋਡ ਦੀ ਵੀਡੀਓ ਆ ਤੇ ਇਹ ਜਿਹੜਾ ਇੱਥੇ گاਵਾਂ ਦਾ ਮੀਟ ਕੁੱਤਿਆਂ ਦਾ ਮੀਟ ਜਿਹੜਾ ਲਿਆਂਦਾ ਜਾਂਦਾ ਵਾ ਆਹ ਦੇਖੋ ਕਟਰ ਇਹਨਾਂ ਦੇ ਨਾਲ ਵਧਿਆ ਜਾਂਦਾ ਤੇ ਇੱਧਰ ਆਹ ਸਾਰਾ گاਵਾਂ ਦਾ ਮੀਟ ਆ ਜਿਹੜਾ ਵੱਢ ਕੇ ਅੰਮ੍ਰitsar ਸ਼ਹਿਰ ਦੇ ਹੋਟਲਾਂ ਤੱਕ ਪਹੁੰਚਾਇਆ ਜਾਂਦਾ ਆਹ ਵੇਖੋ ਪੈਕ ਹੋਇਆ ਸਾਰਾ ਇਹ ਸਾਰਾ گاਵਾ ਦਾ ਮੀਟ ਆ ਜੀ ਲੂਨ ਲਾਲ ਆ ਕੇ ਪੈਕ ਕੀਤਾ ਜਾਂਦਾ ਤੇ ਇਧਰ ਦੀ ਸਾਈਡ ਵੇਖੋ ਜੀ ਇਹ ਸਾਰੇ ਹੱਡ ਆ ਆ ਸਾਰੇ ਹੱਡ ਆ ਜੀ ਇੱਥੇ ਤੇ ਉਹ ਸਾਰਾ ਅੰਦਰ ਮੀਟ ਪੈਕ ਹੋਇਆ ਜੀ ਇਹਨਾਂ ਦਾ ਇਹ ਵੇਖੋ ਜੀ ਪ੍ਰਸ਼ਾਸਨ ਦੇ ਨੱਕ ਦੇ ਥੱਲੇ ਕਿੱਡਾ ਤਗੜਾ ਜਿਹੜਾ ਧੰਦਾ ਚੱਲਦਾ ਪਿਆ ਪ੍ਰਸ਼ਾਸਨ ਵੀ ਆਇਆ ਮਲਜਮ ਜਿਹੜੇ ਫੜ ਲੇ ਗਏ ਆ ਇਧਰ ਵੇਖੋ ਕਿੱਡਾ ਤਗੜਾ ਇਹਨਾਂ ਨੇ ਪ੍ਰਬੰਧ ਲਾ ਗਏ ਇੱਥੇ ਜਿਹੜਾ ਕੰਮ ਕਰਦੇ ਪਏ ਇਥੋਂ ਦੇ ਲੋਕਾਂ ਨੇ ਜਿਹੜਾ ਇੱਕ ਦੂਆ ਜਾਣਿਆ ਨੂੰ ਸ਼ੱਕ ਪਿਆ ਉਹਨਾਂ ਨੇ ਫੜਾਇਆ ਸਿੰਪਲ ਖੁੱਲੇ ਗਏ ਆ ਜੀ ਸਾਰੇ ਆ ਵੇਖੋ ਇਹਨਾਂ ਦੇ ਉੱਪਰ ਟਾਪ ਸਾਈਡ ਇਹ ਸਾਰਾ ਗਾਵਾਂ ਦਾ ਮੀਟ ਹੈ ਜੀ ਜਿਹੜਾ ਪਿਆ ਹੋਇਆ ਤਾਂ ਇਹਦੇ ਤੇ ਐਡਰੈਸ ਲਿਖਿਆ ਆ ਸਾਰਾ ਵੈਸਟ ਲੋਵੀਆ ਇੰਡੀਆਨ ਹਲਾਲ ਫਰੋਜਨ ਬਰਸ ਬਫੈਲੋ ਮੀਟ ਆ ਵੇਖੋ ਆ ਸਾਰਾ ਮੀਟ ਹੈ ਜੀ ਪਿਆ ਇਤੋਂ ਵੱਡ ਕੇ ਜਿਹੜਾ ਵਾ ਪੈਕ ਕੀਤਾ ਜਾਂਦਾ ਪੈਕ ਕਰਕੇ ਭੇਜਿਆ ਜਾਂਦਾ